ਸਰ, ਤੁਸੀਂ ਹੁਣੇ Stretch marks ਦੀ ਗੱਲ ਕੀਤੀ ਹੈ ਨਾ, ਮੈਂ Stretch marks ਮੇਰੇ ਬਹੁਤ ਹੈਗੇ ਨੇ ਕਿਉਂਕਿ ਮੈਂ ਪਹਿਲਾਂ ਮੇਰਾ ਕਾਫੀ ਜ਼ਿਆਦਾ weight ਹੁੰਦਾ ਸੀ ਤੇ ਫਿਰ ਮੈਂ weight loss ਕੀਤਾ ਤੇ ਹੁਣ ਉਹਨੂੰ ਬਹੁਤ ਟਾਈਮ ਪੀਰੀਅਡ ਹੋ ਚੁੱਕਿਆ, ਪੱਕ ਚੁੱਕੇ ਨੇਗੇ।
ਹੂੰ ਹੂੰ
ਤਾਂ ਜਿਹੜੇ ਇੱਦਾਂ ਆਪਣੇ ਪੱਕੇ ਹੋਏ Stretch marks ਹੁੰਦੇ ਨੇਗੇ, ਉਹ ਵੀ ਠੀਕ ਹੋ ਸਕਦੇ ਹੁੰਦੇ ਨੇ?
ਇਹ ਕੁੜੀਆਂ ਨੂੰ ਹੋ ਜਾਂਦੀ ਹੈ ਪ੍ਰੋਬਲਮ।
ਹੂੰ ਹੂੰ
ਪੱਕਣ ਦਾ ਮਤਲਬ ਹੈ ਕਿ ਉਹ ਉਹ ਨਾ ਇੱਕ ਉਹਨਾਂ ਨੂੰ ਖਤਮ ਕਰਨ ਵਾਸਤੇ ਬੈਸਟ ਚੀਜ਼ ਕੀ ਹੈ? ਹਲਦੀ।
ਹੂੰ
ਧਿਆਨ ਨਾਲ ਸੁਣਿਓ ਗੱਲ, ਇੱਕ ਹਲਦੀ ਔਰ ਇੱਕ ਐਲੋਵੀਰਾ।
ਹਾਂਜੀ। ਹੂੰ
ਐਲੋਵੀਰਾ ਤੇ ਹਲਦੀ ਦਾ ਐਕਸਟ੍ਰੈਕਟ ਲੈ ਲਓ ਜਾਂ ਉਹਦਾ ਪਾਊਡਰ ਲੈ ਲਓ। ਐਲੋਵੀਰਾ ਜਿਹੜਾ ਗਮਲੇ 'ਚ ਹੁੰਦਾ, ਬਾਜ਼ਾਰੋਂ ਕੁਛ ਨਹੀਂ, ਐਲੋਵੀਰਾ ਦਾ ਪਲਪ ਖਰੀਦਣਾ ਨਹੀਂ ਆਪਾਂ ਨੇ, ਕਿਉਂਕਿ ਉਹ 'ਚ ਪ੍ਰਜ਼ਰਵੇਟਿਵ ਹੁੰਦਾ, ਸਾਨੂੰ ਫਾਇਦਾ ਨਹੀਂ ਹੋਣਾ।
ਹੂੰ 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 ਹੂੰ
ਐਲੋਵੀਰਾ ਗਮਲੇ 'ਚ ਲਓ, ਉਹ 'ਚ ਪੋਇਜ਼ਨ ਮੌਜੂਦ ਹੁੰਦੀ ਹੈ, ਉਹ ਪਿਉਰੀਫਾਈ ਨਹੀਂ ਕੀਤਾ ਹੁੰਦਾ।
ਹੂੰ ਹੂੰ
ਉਹ ਲੈ ਲਓ ਇੱਕ ਕਟੋਰੀ, ਇੱਕ ਕਟੋਰੀ ਹਲਦੀ ਜਿਹੜੀ ਆਪਣੇ ਰਸੋਈ ਘਰ 'ਚ ਹੈ, ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਮੈਚ ਕਰਕੇ ਕੰਚ ਦੇ ਬਰਤਨ 'ਚ ਰੱਖੋ।
ਹੂੰ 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 ਹੂੰ
ਕੰਚ ਦੀ ਕੋਈ ਬੋਟਲ ਲੈ ਲਓ ਖੁੱਲੇ ਮੂੰਹ ਵਾਲੀ, ਉਹ 'ਚ ਰੱਖੋ।
ਹੂੰ ਹੂੰ
ਉਹ ਡੇਲੀ ਤੁਸੀਂ ਮਸਾਜ ਕਰੋ।
ਅੱਛਾ ਜੀ।
ਤੁਸੀਂ ਮੈਨੂੰ ਲੱਗਦਾ ਵੀ ਵੱਧ ਤੋਂ ਵੱਧ ਤਿੰਨ ਮਹੀਨੇ 'ਚ ਕਹਿ ਦੋਗੇ ਗੋਇਲ ਸਾਹਿਬ thank you.
ਹੂੰ
ਮਤਲਬ ਉਹਦੇ ਲਈ ਕੋਈ ਦਵਾਈਆਂ ਦੀ ਲੋੜ ਨਹੀਂ ਹੈਗੀ ਬਹੁਤੀ ਜ਼ਿਆਦਾ, ਵੀ ਅਸੀਂ ਕੋਈ ਨਾ ਉਹ ਤੇ ਕੰਮ ਕਰਨਾ ਦਵਾਈਆਂ ਨੇ, ਔਰ ਇਹੋ ਜਿਹੇ ਨੁਸਖੇ ਨਾ ਤੁਹਾਨੂੰ ਕਿਸੇ ਨੇ ਦੱਸਣੇ ਆ,
ਅੱਛਾ ਜੀ। ਹੂੰ ਹੂੰ ਹੂੰ
ਹੂੰ ਹੂੰ ਹੂੰ ਹੂੰ
ਬਿਲਕੁਲ।
ਕੋਈ ਨਹੀਂ ਦੱਸਦਾ। ਉਹ ਖੁਦ ਭਾਵੇਂ ਇਦਾਂ ਕੋਈ ਜੈਲ ਬਣਾ ਕੇ ਉਹ 'ਚ ਮਹਿੰਦੀ ਜੀ ਲਾ ਕੇ ਕੁਝ ਬਣਾ ਕੇ ਤੁਹਾਨੂੰ ਦੇ ਦੇਵੇ ਵੀ ਆ ਦੇ ਦਿਓ ਜੀ ਦਸ ਹਜ਼ਾਰ ਰੁਪਈਆ, ਠੀਕ ਹੋ ਜਾਊਗਾ।
ਹੂੰ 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 ਹੂੰ
ਪਰ ਘਰੇਲੂ ਨੁਸਖਾ ਦੱਸਣਾ ਹਰੇਕ ਦੇ ਵੱਸ ਦਾ ਰੋਗ ਨਹੀਂ ਹੈ।
ਇਹ ਤਾਂ ਹੈ।
ਹੂੰ ਹੂੰ
ਔਰ ਮੈਂ ਨੁਸਖਾ ਉਹੀ ਬੋਲਦਾ ਹੁੰਦਾ, ਖਾਸ ਕਰ ਸੈਲੀਬ੍ਰਿਟੀਜ਼ ਨਾਲ ਵੀ ਜਦੋਂ ਮੈਂ ਸ਼ੋਅ ਕਰਦਾ, ਕਿਉਂਕਿ ਇੱਕ ਦੂਜੇ ਨੂੰ ਦੇਖ ਕੇ ਲੋਕਾਂ ਨੇ ਯੂਜ਼ ਕਰਨਾ, ਖਾਸ ਕਰ ਟੀਵੀ ਚੈਨਲਾਂ ਤੇ ਵੀ ਜਾਂ ਵੈਸੇ ਵੀ ਮੈਂ ਜਦੋਂ ਗੱਲ ਕਰਦਾ ਤਾਂ ਉਹੀ ਨੁਸਖਾ ਮੈਂ ਦੱਸਣਾ ਹੁੰਦਾ ਜਿਹੜਾ ਅਸੀਂ ਲੱਖਾਂ ਲੋਕਾਂ ਤੇ ਅਜਮਾਇਆ ਹੋਇਆ ਔਰ
ਜੀ ਜੀ ਜੀ। ਹੂੰ ਹੂੰ ਹੂੰ
ਹੂੰ ਹੂੰ
ਜਿਹਦਾ ਫਾਇਦਾ ਚਾਹੇ ਹੋਵੇ, ਦੇਰ ਨਾਲ ਹੋਵੇ, ਸਵੇਰ ਨਾਲ ਹੋਵੇ, ਪਰ ਉਹਦਾ ਨੁਕਸਾਨ ਨਾ ਕੋਈ ਹੋਵੇ। ਪਹਿਲੀ ਚੀਜ਼ ਨੂੰ ਧਿਆਨ 'ਚ ਰੱਖ ਕੇ ਦੱਸਿਆ ਜਾਂਦਾ, ਕਿਉਂਕਿ ਕੋਈ ਬੰਦਾ ਕਿਤੇ ਵੀ ਬੈਠਾ ਆਪਣਾ ਪ੍ਰੋਗਰਾਮ ਦੇਖ ਰਿਹਾ ਜੀ,
ਹੂੰ ਹੂੰ
ਹੂੰ ਹੂੰ ਹੂੰ ਹੂੰ
ਉਹਨੇ ਯੂਜ਼ ਕਰ ਲਿਆ, ਉਹਨੂੰ ਉਲਟਾ ਲੈਣੇ ਦੇ ਦੇਣੇ ਪੈ ਜਾਣ, ਉਹ
ਬਿਲਕੁਲ ਜੀ।
ਜੀ ਜੀ।
ਨੁਸਖੇ ਦਾ ਵੀ ਕੀ ਫਾਇਦਾ।
ਬਿਲਕੁਲ ਜੀ।
ਪਰ ਬਹੁਤ ਸਾਰੇ ਲੋਕ ਨੇ ਜਿਹੜੇ ਜਾ ਕੇ ਜੰਗਲਾਂ 'ਚ ਬਹਿ ਕੇ ਜੜੀ ਬੂਟੀ ਦੇ ਕੋਲ ਬਹਿ ਕੇ ਉਹਦੇ ਬਾਰੇ ਦੱਸੀ ਜਾਂਦੇ ਨੇ, ਹੋਰ ਕਰੀ ਜਾਂਦੇ ਨੇ।
ਹੂੰ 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 ਹੂੰ
ਇਹ ਜ਼ਰੂਰ ਆਪਣੇ ਵੈਦ ਜਾਂ ਕਿਸੇ ਵੀ ਸਲਾਹ ਤੋਂ ਲਏ ਬਿਨਾਂ ਘਰੇਲੂ ਨੁਸਖੇ ਨੂੰ ਯੂਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ
ਹੂੰ
ਹੂੰ ਹੂੰ
ਹਰ ਨੁਸਖਾ ਜਿਹੜਾ ਹੈਗਾ ਉਹ ਉਹ ਹਰ ਇੱਕ ਲਈ ਨਹੀਂ ਹੁੰਦਾ। ਪਰ ਜਿਹੜਾ ਮੈਂ ਹਲਦੀ ਔਰ ਇਹ ਦੱਸਿਆ ਤੁਹਾਨੂੰ ਐਲੋਵੀਰਾ ਦਾ ਮਿਸ਼ਰਣ ਹੈ,
ਹੂੰ ਹੂੰ
ਹੂੰ ਹੂੰ ਹੂੰ
ਇਹ ਸਾਰਿਆਂ ਲਈ ਉਹ ਫਾਇਦੇਮੰਦ ਹੈ। ਜਿਨ੍ਹਾਂ ਦੇ ਇੱਦਾਂ ਗੱਠਾਂ ਗੁੱਠਾਂ ਜਿਹੀਆਂ ਵੀ ਬਣ ਜਾਂਦੀਆਂ ਨੇ,
ਹੂੰ ਹੂੰ ਹੂੰ
ਹੂੰ
ਉਹ ਉਹ ਤੱਕ ਪਿਘਲ ਜਾਂਦੀਆਂ ਨੇ ਇਹਦੇ ਨਾਲ। ਮਤਲਬ ਇਹ ਬਹੁਤ ਵਧੀਆ ਨੁਸਖਾ ਹੈ, ਇਹਨੂੰ ਤੁਸੀਂ ਜ਼ਰੂਰ ਅਜਮਾ ਕੇ ਦੇਖਿਓ।
ਅੱਛਾ ਜੀ।
ਤੁਹਾਨੂੰ ਅਗਲੇ ਸ਼ੋਅ 'ਚ ਲੋਕਾਂ ਨੂੰ ਦੱਸਾਂਗੇ ਵੀ ਠੀਕ ਹੋਇਆ।
ਠੀਕ ਹੈ ਜੀ, ਜ਼ਰੂਰ।
ਸਰ, ਆਪਾਂ ਜਿੱਦਾਂ ਬਿਊਟੀ ਦੀ ਗੱਲ ਕੀਤੀ ਤੇ ਆਪਣੇ ਜਿੱਦਾਂ ਨੇਲਸ ਬਹੁਤ ਜ਼ਿਆਦਾ ਟੁੱਟਦੇ ਨੇ ਤੇ ਬਹੁਤ ਹੀ ਵੀਕ ਨੇ। ਮੈਨੂੰ ਤਾਂ ਇਦਾਂ ਲੱਗਦਾ ਕਿ ਅਗਰ ਮੈਂ ਨੇਲਸ ਵਧਾ ਵੀ ਨਹੀਂ ਸਕਦੀ, ਕੋਈ ਐਕਸਟੈਂਸ਼ਨਸ ਨਹੀਂ ਕਰਵਾ ਸਕਦੀ। ਅਗਰ ਮੈਂ ਕਰਵਾ ਵੀ ਲੈਂਦੀ ਹਾਂ ਤਾਂ ਉਹ ਤਾਂ ਆਬਵੀਅਸਲੀ ਵੀਕ ਹੋਣੇ ਹੀ ਹੋਣੇ ਆ, ਅਦਰਵਾਈਜ਼ ਵੀ ਮੇਰੇ ਬਹੁਤ ਵੀਕ ਰਹਿੰਦੇ ਆ। ਉਹ ਕਿਉਂ?
ਨੇਲ ਜਿਹੜਾ ਵੀਕ ਹੁੰਦਾ ਨਾ ਜੀ, ਨਾਖੂਨ ਸਾਡੇ ਕਈ ਲੋਕਾਂ ਦੇ ਵੀ ਹੁੰਦੇ ਆ, ਉਹ ਜਿੱਦਾਂ ਨਾ ਕਈਆਂ ਦੇ ਨਾਂ ਨਹੁੰ ਦੇ ਉੱਤੇ ਛਲਨੀ ਜਿਹੀ ਬਣ ਜਾਂਦੀ ਹੈ, ਛਿਰਦਰੇ ਛਿਰਦਰੇ
ਹੂੰ ਉਹੀ
ਹੂੰ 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 ਹੂੰ
ਜਿਹੇ,
ਮੇਰੇ ਹੁੰਦਾ ਆ।
ਹੂੰ
ਖੁਰਦਰੇ ਜਿਹੇ, ਹੈ ਨਾ।
ਹਾਂਜੀ।
ਉਹਦੇ ਵਾਸਤੇ ਸਭ ਤੋਂ ਬੈਸਟ ਮੈਂ ਪਹਿਲਾਂ ਕੋਕੋਨਟ ਤੇਲ ਤੁਹਾਨੂੰ ਦੱਸਿਆ, ਨਾਖੂਨ ਨੂੰ ਜ਼ਰੂਰ ਉਹਦੇ 'ਚ ਡਿਪ ਕਰੋ, ਤੁਹਾਨੂੰ ਜ਼ਮੀਨ ਅਸਮਾਨ ਦਾ ਫਰਕ ਨਜ਼ਰ ਆਊਗਾ।
ਜੀ ਜੀ, ਡਿਪ ਕਰਨਾ। ਓਕੇ। ਹੂੰ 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 ਹੂੰ
ਦੂਸਰਾ ਇਹ ਹੈਗਾ ਸਾਡੇ ਬ੍ਰੇਨ ਦੇ ਨਾਲ ਰਿਲੇਟਡ ਹੈ।
ਓਕੇ।
ਨਾਖੂਨ ਹੋ ਗਏ ਔਰ ਬ੍ਰੇਨ ਹੋ ਗਿਆ, ਇਹ ਨਸਾਂ ਜੁੜੀਆਂ ਹੋਈਆਂ ਨੇ ਪੈਰਾਂ ਤੋਂ ਲੈ ਕੇ ਸਿਰ ਤੱਕ ਦੀਆਂ।
ਹੂੰ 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 ਜੀ।
ਬਹੱਤਰ ਹਜ਼ਾਰ ਨਾੜੀਆਂ ਨੇ ਜਿਹੜੀਆਂ ਕਿ ਪੇਟ ਦੀ ਨਾਭੀ ਦੇ ਨਾਲ ਲਿੰਕ ਆ, ਧੁੰਨੀ ਦੇ ਨਾਲ ਲਿੰਕਡ ਨੇ।
ਹੂੰ ਹੂੰ ਹੂੰ
ਜਦੋਂ ਬੱਚਾ ਮਾਂ ਦੇ ਪੇਟ 'ਚ ਹੁੰਦਾ ਉਦੋਂ ਉੱਥੋਂ ਹੀ
ਜੀ।
ਹੂੰ ਹੂੰ
ਸਾਰੀ ਡਾਈਟ ਚੱਲਦੀ ਆ ਉਹਦੀ। ਇਹਦੇ ਬਾਰੇ ਜ਼ਿਆਦਾ ਵਿਆਖਿਆ ਨਹੀਂ
ਹੂੰ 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 ਹੂੰ
ਹਾਂਜੀ।
ਕਰਨੀ ਕਿਉਂਕਿ ਆਪਾਂ ਆਪਣੇ ਜਿਹੜੇ ਪੰਜਾਬੀ ਆ ਉਹ ਤਾਂ ਬੱਚਾ ਬੱਚਾ ਜਾਣਦਾ ਇਸ ਗੱਲ ਨੂੰ, ਕੋਈ ਦੱਸਣ ਦੀ ਲੋੜ ਨਹੀਂ।
ਜੀ ਜੀ ਜੀ।
ਤੇ ਇਹ ਜਿਹੜੀ ਬਹੱਤਰ ਹਜ਼ਾਰ ਸਾਡੀ ਨਸ ਹੈ, ਉਹਦਾ ਉਹਦਾ ਜਿਹੜਾ ਸਾਹ ਲੈਣਾ ਉਹ ਸਕਿਨ ਦੇ ਥਰੂ ਹੈ।
ਹੂੰ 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 ਹੂੰ
ਹੂੰ ਹੂੰ
ਔਰ ਜਿਹੜੀ ਨਾਖੂਨ ਹੈ, ਇੱਥੇ ਜਦੋਂ ਅਸੀਂ ਤੇਲ ਲਗਾਉਂਦੇ ਹਾਂ ਤਾਂ ਸਾਡੀ ਸਕਿਨ ਸਾਹ ਲੈਂਦੀ ਆ।
ਹੂੰ
ਤੁਸੀਂ ਕਦੇ ਦੇਖੋ, ਮੈਂ ਅਕਸਰ ਐਗਜ਼ਾਮਪਲ ਦਿੰਦਾ ਰਹਿੰਦਾ ਕਿ ਜੇ ਅਸੀਂ ਹੱਥਾਂ ਨੂੰ ਕਵਰ ਕਰ ਦਈਏ, ਚਾਹੇ ਤਾਂ
ਹੂੰ
ਹੂੰ ਹੂੰ ਹੂੰ
ਗਲਵਜ਼ ਨਾਲ ਕਰ ਦਈਏ ਜਾਂ ਕਿਸੇ ਵੀ ਚੀਜ਼ ਨਾਲ, ਜਦੋਂ ਅਸੀਂ ਇਹਨੂੰ ਕਵਰ ਕਰਦੇ ਹਾਂ
ਹੂੰ ਹੂੰ
ਹੂੰ ਹੂੰ
ਤਾਂ ਸਾਡੇ ਹੱਥਾਂ ਨੂੰ ਇੱਕਦਮ ਪਸੀਨਾ ਆ ਜਾਂਦਾ
ਹੀਟ ਆਉਂਦੀ ਹੈ।
ਹਾਂਜੀ।
ਹੂੰ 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 ਜੀ।
ਔਰ ਅਸੀਂ ਲਾ ਦਿੰਦੇ ਹਾਂ, ਫਿਰ ਸਾਨੂੰ ਸਾਹ ਜਿਹਾ ਆਉਂਦਾ ਹੈ ਨਾ,
ਹੂੰ ਹੂੰ
ਹੂੰ ਹੂੰ ਹੂੰ
ਸੌਖੇ ਜਿਹੇ ਹੋ ਜਾਂਦੇ ਹਾਂ।
ਹੂੰ ਹੂੰ
ਹੂੰ ਹੂੰ
ਕੀ ਹੈ ਕਿ ਇਹਦਾ ਸਾਹ ਘੁੱਟ ਗਿਆ, ਦਮ ਘੁੱਟ ਗਿਆ, ਹੈ ਨਾ।
ਹੂੰ, ਹਾਂ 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 ਹਾਂ।
ਤੇ ਉਹ ਚੀਜ਼ ਜਿਹੜੀ ਹੈ ਸਾਨੂੰ, ਜਿਵੇਂ ਹੁਣ ਆਪਾਂ ਘਰ ਜਾਂਦੇ ਹਾਂ ਕੰਮਕਾਰ ਤੋਂ ਫ੍ਰੀ ਹੋ ਕੇ, ਚਲੋ ਲੜਕੀਆਂ ਤਾਂ ਸੈਂਡਲ ਵਗੈਰਾ ਚੱਪਲ ਪਾਉਂਦੀਆਂ ਨੇ, ਮੇਲ ਜਿਵੇਂ ਘਰ ਜਾ ਕੇ ਇੱਕਦਮ ਸ਼ੂਜ਼ ਪਹਿਲਾਂ ਉਤਾਰੇਗਾ, ਬਾਕੀ ਸਾਰੀਆਂ
ਹਾਂਜੀ।
ਹੂੰ ਹੂੰ ਹੂੰ
ਚੀਜ਼ਾਂ ਬਾਅਦ ਚ, ਕਿਉਂ ਪੈਰਾਂ ਨੂੰ ਘੁੱਟਣ ਹੁੰਦੀ ਆ।
ਹੂੰ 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 ਹੂੰ
ਤਾਂ ਇਹ ਜਿਹੜੇ ਸਾਡੀ ਨਾਖੂਨ ਆ, ਇਹਨਾਂ ਨੂੰ ਸਵਸਥ ਰੱਖਣ ਵਾਸਤੇ ਸਭ ਤੋਂ ਵਧੀਆ ਚੀਜ਼ ਤਾਂ ਹੈਗਾ ਕੋਕੋਨਟ ਔਰ
ਓਕੇ।
ਹੂੰ ਹੂੰ
ਦਹੀਂ।
ਜੀ।
ਦਹੀਂ ਦੀ ਇੱਕ ਕਟੋਰੀ ਡੇਲੀ ਮਾਰਨਿੰਗ ਔਰ ਕਾਲੀ ਮਿਰਚ ਪਾ ਕੇ ਤੁਸੀਂ
ਹੂੰ।
ਹੂੰ
ਦੇਖਿਓ, ਤੁਸੀਂ ਦਿਨਾਂ 'ਚ ਕਹੋਗੇ ਵੀ ਗੋਇਲ ਸਾਹਿਬ ਇਹ ਇਹ ਤਾਂ ਕਮਾਲ ਦਾ ਰਿਜ਼ਲਟ ਆਇਆ ਸਾਨੂੰ। ਕੱਲਾ ਨਾਖੂਨ ਨਹੀਂ, ਤੁਸੀਂ ਬਾਕੀ
ਦਹੀਂ ਦੇ ਵਿੱਚ ਕਾਲੀ
ਹੂੰ ਹੂੰ
ਵੀ ਦੇਖੋਗੇ।
ਨਹੀਂ, ਮੈਂ ਸਰ ਐਕਚੁਅਲੀ ਪਹਿਲਾਂ ਦਹੀਂ ਦੇ ਮਤਲਬ ਮਿਲਕ ਪ੍ਰੋਡਕਟਸ ਲੈਂਦੀ ਸੀਗੀ, ਉਹ ਵੀ ਮੈਨੂੰ ਤਾਂ ਮਨਾ ਕੀਤਾ ਹੋਇਆ ਡਾਕਟਰ ਨੇ ਕਿ ਦਹੀਂ ਨਹੀਂ ਖਾਣਾ ਤੁਸੀਂ ਤੇ ਸਕਿਨ ਕਰਕੇ ਐਕਨੇ।
ਹੂੰ ਹਾਂ, ਮੈਂ ਕਿਉਂ ਕਾਲੀ ਮਿਰਚ ਕਹੀ ਆ ਉਹਦੇ ਵਿੱਚ?
ਓਕੇ।
ਜਦੋਂ ਉਹਦੇ ਵਿੱਚ ਕਾਲੀ ਮਿਰਚ ਪੈ ਗਈ, ਉਹਨੇ ਜਿਹੜਾ ਦਹੀਂ ਦੇ ਵਿੱਚ
ਹੂੰ ਹੂੰ ਹੂੰ
ਹੂੰ ਹੂੰ
ਐਕਸਟਰਾ ਫੈਟ ਹੈ ਜਾਂ ਕੋਈ ਵੀ ਇਦਾਂ ਦੀ ਚੀਜ਼ ਹੈ ਜਿਹੜੀ ਸਾਨੂੰ ਨੁਕਸਾਨ ਕਰੇਗੀ, ਉਹਨੇ ਉਹ
ਹੂੰ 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 ਓਕੇ ਓਕੇ।
ਹੂੰ ਹੂੰ ਹੂੰ
ਕਾਲੀ ਮਿਰਚ, ਕਾਲੀ ਮਿਰਚ ਤੋਂ ਵੱਡਾ ਐਂਟੀਬਾਇਓਟਿਕ ਹੈ ਹੀ ਨਹੀਂ ਕੋਈ।
ਹੂੰ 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 ਓਕੇ।
ਹੂੰ ਹੂੰ
ਹੂੰ ਹੂੰ ਹੂੰ ਹੂੰ ਹੂੰ ਹੂੰ ਹੂੰ ਜੀ ਜੀ।
ਐਂਟੀਬਾਇਓਟਿਕ ਅਗਰ ਆਪਾਂ ਕਹਿੰਦੇ ਹਾਂ ਕੋਈ, ਐਂਟੀਬਾਇਓਟਿਕ ਸਭ ਤੋਂ ਵੱਡਾ ਕਾਲੀ ਮਿਰਚ ਹੈ ਔਰ ਐਂਟੀਸੈਪਟਿਕ ਸਭ ਤੋਂ ਵੱਡਾ ਹਲਦੀ ਹੈ।
ਹੂੰ ਹੂੰ
ਹੂੰ ਹੂੰ
ਇਹ ਦੋ ਚੀਜ਼ਾਂ ਸਾਡੇ ਕਿਉਂ ਬਜ਼ੁਰਗ ਪਹਿਲੇ ਸਬਜ਼ੀਆਂ 'ਚ ਪਾ ਗਏ,
ਹੂੰ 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 ਹੂੰ
ਜੀ।
ਕੋਈ ਰੰਗ ਬਦਲਣ ਲਈ ਥੋੜੀ ਪਾਈ ਸੀ।
ਹੂੰ ਹੂੰ ਹੂੰ
ਕਦੇ ਹਲਦੀ ਦਾ ਸਵਾਦ ਆਇਆ ਆਪਾਂ ਨੂੰ ਸਬਜ਼ੀ 'ਚ?
ਹੂੰ ਹੂੰ ਨਹੀਂ ਜੀ, ਹਾਂ।
ਨਹੀਂ ਨਾ ਆਉਂਦਾ। ਉਹ ਸਿਰਫ ਇਸ ਲਈ ਪਾਤੀ ਸੀ ਵੀ ਉਸ ਬਹਾਨੇ ਲੋਕੀ ਖਾ ਲੈਣਗੇ, ਹੈ ਨਾ, ਕਿਉਂਕਿ ਉਹਨਾਂ ਨੂੰ ਪਤਾ ਸੀ ਸਾਡੇ ਬੱਚਿਆਂ ਨੇ ਆਉਣ ਵਾਲੇ ਟਾਈਮ 'ਚ ਤਾਂ ਬਰਗਰ ਪੀਜ਼ਿਆਂ 'ਚ ਉਲਝ ਜਾਣਾ,
ਖਾ ਲੈਣ। ਓਕੇ ਓਕੇ ਓਕੇ। ਹੂੰ ਹੂੰ ਹੂੰ
ਹੂੰ ਹੂੰ
ਤੇ ਉਹ ਹਲਦੀ ਸਾਡੀਆਂ ਸਬਜ਼ੀਆਂ 'ਚ ਪਾ ਗਏ ਪਹਿਲਾਂ ਹੀ।
ਹੂੰ ਹੂੰ
ਤਾਂ ਉਹ ਅਸੀਂ ਖਾਂਦੇ ਹਾਂ, ਕਾਲੀ ਮਿਰਚ ਖਾਂਦੇ ਹਾਂ, ਤਾਂ ਇਹ ਚੀਜ਼ਾਂ ਸਾਨੂੰ ਬਹੁਤ ਫਾਇਦਾ ਕਰਨਗੀਆਂ।
ਹਾਂ ਹਾਂ ਹਾਂ। ਜੀ।
ਹੂੰ ਹੂੰ
ਔਰ ਦੂਜੀ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜੇ ਲੋਕਾਂ ਦੇ ਨਾਖੂਨ ਫਟਦੇ ਆ, ਉਹ ਇੱਕ ਬਾਡੀ ਦਾ ਵੀਕਨੈਸ ਵੀ ਆ।
ਹੂੰ ਹੂੰ
ਇਹ ਜ਼ਰੂਰੀ ਨਹੀਂ ਕਿ ਤੁਹਾਡੇ ਤੇ ਲਾਗੂ ਹੋਵੇ।
ਹੂੰ ਹੂੰ ਹੂੰ
ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਨਾਖੂਨ ਦੀ ਪ੍ਰੋਬਲਮ ਹੈ, ਉਹਨਾਂ ਲਈ ਸਾਡੇ ਜਿਹੜੇ ਵੈਦ ਆ, ਉਹਨਾਂ ਨੇ ਇੱਕ ਬਹੁਤ ਗੁੱਡ ਚੀਜ਼ ਬਣਾਈ ਹੋਈ ਹੈ, ਉਹਦਾ ਨਾਮ ਰੱਖਿਆ ਹੋਇਆ ਲੇਡੀਜ਼ ਵਾਸਤੇ ਰੈੱਡ ਬੁਲਬੁਲ ਇੱਕ ਸਿਰਪ ਹੈ, ਰੈੱਡ ਬੁਲਬੁਲ ਨੌ ਸਾਡੇ ਵੈਦ ਜੀ ਕੁਝ ਅਸੀਂ ਰਲ ਕੇ
ਹੂੰ ਓ ਓਕੇ। ਨਾਮ ਹੀ ਬੜਾ ਸੋਹਣਾ ਹੈ।
ਹਾਂ, ਰੈੱਡ ਬੁਲਬੁਲ।
ਹਾਂ ਇਸ ਲਈ ਰੱਖਦੇ ਆ ਕਿ ਇਹ ਤੁਹਾਡੇ ਵਰਗੇ ਸੋਹਣੇ
ਇੰਟਰਸਟਿੰਗ ਜਿਹਾ ਹੋਵੇ ਨਾ।
ਹਾਂ।
ਸੋਹਣੇ ਲੋਕਾਂ ਨੇ ਖਾਣਾ ਹੁੰਦਾ ਇਹਨੂੰ, ਤੇ ਨਾਮ ਵੀ ਫਿਰ ਸੋਹਣੇ ਸੋਹਣੇ ਚਾਹੀਦੇ ਆ।
ਹਾਂ।
ਤੇ ਇਹ ਜਿਹੜਾ ਹੈਗਾ ਨਾ ਜੀ, ਇਹਦੇ ਜਿਵੇਂ ਅਸੀਂ ਲੋਕਾਂ ਨੂੰ ਦੱਸਦੇ ਆ ਕਿ ਦੋ
ਹਾਂ।
ਹੂੰ ਹੂੰ।
ਚਮਚ ਸਵੇਰ ਸਵੇਰ ਲੈ ਲਓ, ਕਿਉਂਕਿ ਦਿਨ 'ਚ ਲੇਡੀਜ਼ ਕੋਲ ਇੰਨੇ ਕੰਮ ਹੁੰਦੇ ਆ, ਨਹੀਂ
ਓਕੇ। ਹੂੰ
ਹੂੰ ਹੂੰ
ਕਰ ਸਕਦੇ।
ਹੂੰ ਹੂੰ ਹੂੰ।
ਇਹਨੂੰ ਬਣਾਇਆ ਇਸ ਤਰ੍ਹਾਂ ਗਿਆ ਕਿ ਇਹ ਸਵੇਰ ਸਵੇਰ ਦੋ ਚਮਚ ਲੈ ਲਓ, ਰਾਤੀ ਬੈੱਡ ਟਾਈਮ ਫੇਰ ਲੈ ਲਓ,
ਜੀ।
ਹੂੰ
ਓਕੇ।
ਚਾਰ ਚਮਚ ਡੇਲੀ ਲੈਣੇ ਆ। ਔਰ ਇਹਦੇ ਜਿਹੜੇ ਬੈਨੀਫਿਟ ਹੈ ਜੀ, ਉਹ ਮਤਲਬ ਲਾਜਵਾਬ ਬੈਨੀਫਿਟ ਆ।
ਹੂੰ ਹੂੰ
ਇਹਦੇ ਵਿੱਚ ਵੱਡੀ ਚੀਜ਼ ਕੀ ਹੈ?
ਹੂੰ ਹੂੰ।
ਅਸ਼ਵਗੰਧ, ਸ਼ਤਾਵਰ, ਸ਼ਿਲਾਜੀਤ ਦਾ ਮਿਸ਼ਰਣ,
ਹੂੰ।
ਜੀ।
ਮਤਲਬ ਗਰਲਜ਼ ਵਾਸਤੇ ਇਹਨੂੰ ਮੈਕਸਿਮਮ ਮਿਸ਼ਰਣ ਚ ਦਿੱਤਾ ਗਿਆ। ਫਿਰ ਇਹਦੀ ਵੱਡੀ ਚੀਜ਼ ਕੀ ਹੈ ਕਿ ਇਹ ਫੈਟ ਫ੍ਰੀ ਹੈ।
ਓ,
ਓਕੇ।
ਇਹਨੂੰ ਉਹ ਵੀ ਲੈ ਸਕਦੇ ਆ ਜਿਨ੍ਹਾਂ ਨੂੰ ਮਤਲਬ weight ਜ਼ਿਆਦਾ।
ਥੋੜਾ ਫੈਟ ਕੌਨਸ਼ੀਅਸ ਰਹਿੰਦੇ ਨੇ ਕਿ ਜਿਹੜੇ।
ਹੂੰ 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 ਹੂੰ।
ਇੱਕ ਤਾਂ ਇਹ ਦਿੱਤਾ ਗਿਆ ਜੀ।
ਹੂੰ ਹੂੰ।
ਇਹਦੇ ਨਾਲ ਦੇਖੋ ਨਾਖੂਨ ਵੀਕ ਹੁੰਦੇ ਆ, ਸਕਿਨ ਵੀਕ ਹੁੰਦੀ ਆ, ਉਹਨੂੰ ਬਚਾਉਂਦਾ ਇਹ,
ਹੂੰ ਹੂੰ
ਹੂੰ
ਵਾਲਾਂ ਨੂੰ ਬਚਾਉਂਦਾ, ਆਈ ਸਾਈਟ ਨੂੰ ਬਚਾਉਂਦਾ,
ਹੂੰ
ਹੂੰ ਹੂੰ ਹੂੰ।
ਤੇ ਫਿਰ ਜਿੰਨੀ ਹੱਡੀਆਂ ਵੀਕ ਹੁੰਦੀਆਂ ਨੇ ਉਹਨੂੰ ਬਚਾਉਂਦਾ, ਮਸਲਸ ਵੀਕ ਹੁੰਦੇ ਆ, ਜਿਵੇਂ ਮਾੜਾ ਜਿਹਾ ਕੰਮ ਕੀਤਾ
ਹੂੰ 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 ਹੂੰ
ਹੂੰ ਹੂੰ ਹੂੰ।
ਥਕਾਵਟ ਹੋ ਜਾਂਦੀ ਹੈ, ਜੀ ਤਾਂ ਕਰਦਾ ਵੀ ਲੇਟ ਜਾਈਏ ਪਰ ਕੰਮ ਇੰਨਾ
ਹੂੰ ਹੂੰ ਹੂੰ
ਹੂੰ ਹੂੰ ਹੂੰ।
ਹੁੰਦਾ ਲੇਟਿਆ ਵੀ ਨਹੀਂ ਜਾਂਦਾ। ਤੇ ਉਹ ਚੀਜ਼ ਦੇ ਉੱਤੇ ਜਿਵੇਂ ਬੈਕ ਮਸਲ ਪੇਨ ਹੋਣ ਲੱਗ ਜਾਂਦੇ ਆ ਕਈ ਵਾਰੀ ਲੇਡੀਜ਼ ਨੂੰ, ਇਹ ਬਹੁਤ ਪ੍ਰੋਬਲਮ ਨੇ, ਧਾਰ ਕੱਢਦੇ ਕੱਢਦੇ
ਹੂੰ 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 ਹੂੰ।
ਹੂੰ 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 ਹੂੰ।
ਸਰੀਰ ਦੁਖਦਾ, ਤਾਂ ਉਹ ਹੋਰ ਬਹੁਤ ਕੰਮ ਨੇ। ਤਾਂ ਉਹਦੇ ਵਾਸਤੇ ਇਹ ਜਿਹੜੀ ਚੀਜ਼ ਬਣੀ ਹੈ, ਅਸ਼ਵਗੰਧ, ਸ਼ਤਾਵਰ ਤੇ ਸ਼ਿਲਾਜੀਤ ਦਾ ਮਿਸ਼ਰਣ ਹੈ, ਤੇ ਨਾਲ ਇਹਦੇ ਵਿੱਚ ਬਾਈ ਤੇਈ ਜੜੀ ਬੂਟੀਆਂ ਹੋਰ ਵੀ ਨੇ, ਕਿਉਂਕਿ ਸਾਰੀਆਂ ਤਾਂ ਬੋਲੀਆਂ ਵੀ ਨਹੀਂ ਜਾਂਦੀਆਂ,
ਜੀ। ਹੂੰ ਹੂੰ ਹੂੰ
ਬਿਲਕੁਲ ਜੀ।
ਪਰ ਸਾਡੀ ਇੱਕ ਇੱਕ ਜੜੀ ਬੂਟੀ ਮੈਂਸ਼ਨ ਹੁੰਦੀ ਆ।
ਹੂੰ ਹੂੰ ਹੂੰ।
ਇਹ ਨਹੀਂ ਹੈ ਕਿ ਆਪਾਂ ਜਿਹੜੀ ਚੀਜ਼ ਦੇ ਰਹੇ ਹਾਂ ਲੋਕਾਂ ਨੂੰ ਉਹਨਾਂ ਨੂੰ ਪਤਾ ਹੀ ਨਾ ਹੋਵੇ ਅਸੀਂ ਪੀ ਕੀ
ਹੂੰ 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 ਹੂੰ
ਹੂੰ ਹੂੰ ਹੂੰ ਹੂੰ।
ਰਹੇ ਹਾਂ, ਹੈਨਾ? ਘੱਟੋ ਘੱਟ ਉਹਨਾਂ ਨੂੰ ਹਾਂ, ਹਰ ਹਰ ਏਜ ਗਰੁੱਪ ਦੀ ਲੇਡੀ।
ਇਹ ਸਰ ਕੋਈ ਵੀ ਏਜ ਗਰੁੱਪ ਦੀ ਲੇਡੀਜ਼ ਲੈ ਸਕਦੀ ਹੈ?
ਜਿੱਦਾਂ ਮੰਨ ਲਓ ਅਸੀਂ ਇਹ ਕਹਿ ਦਿੰਦੇ ਹੁੰਦੇ ਹਾਂ, ਜਿਵੇਂ ਦਸ ਕੁ ਸਾਲ ਦੀ ਅਗਰ ਗਰਲਸ ਨੂੰ ਪਿਲਾਉਣਾ ਸ਼ੁਰੂ ਕਰ ਦੋ ਤਾਂ ਉਹਨੂੰ ਆਉਣ ਵਾਲੇ ਟਾਈਮ ਚਾਹੇ ਦੋ ਤਿੰਨ ਸਾਲ, ਪੰਜ ਸਾਲ, ਦਸ ਸਾਲ ਪੀ ਲਓ, ਕੋਈ ਦਿੱਕਤ ਨਹੀਂ ਇਹਦੀ।
ਹੂੰ ਹੂੰ। ਹੂੰ ਹੂੰ ਹੂੰ। ਓਕੇ ਓਕੇ।
ਇੱਕ ਜਸਟ ਬਾਡੀ ਟੋਨਰ ਆ। ਤੇ ਇਹਦਾ ਕੀ ਕੰਮ ਹੈ ਕਿ ਜਿਵੇਂ ਗਰਲਸ ਨੂੰ ਪੀਰੀਅਡ ਸਟਾਰਟ ਹੁੰਦੇ ਆ ਤਾਂ ਉਸ ਟਾਈਮ ਉਹਨਾਂ ਨੂੰ ਕਈ ਦਿੱਕਤਾਂ ਹੁੰਦੀਆਂ ਨੇ ਨਿਊ
ਹੂੰ ਹੂੰ ਹੂੰ। ਜੀ ਜੀ।
ਹੂੰ ਹੂੰ
ਏਜ ਦੇ ਵਿੱਚ, ਤਾਂ ਉਹ ਉਹਨਾਂ ਜਿਹੜੀਆਂ ਮਾਵਾਂ ਬਿਲਕੁਲ ਸਮਝਦਾਰ ਨੇ, ਸਿਆਣੀਆਂ ਨੇ, ਉਹ ਪਹਿਲਾਂ ਹੀ ਸ਼ੁਰੂ ਕਰ ਦਿੰਦੀਆਂ ਨੇ।
ਹੂੰ ਹੂੰ। ਹੂੰ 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 ਹੂੰ।
ਹੂੰ ਹੂੰ।
ਰੈੱਡ ਬੁਲਬੁਲ ਬਾਰੇ ਤਾਂ ਬਹੁਤ ਦੇਰ ਤੋਂ ਸਾਡਾ ਹੈਗਾ, ਉੱਨੀ ਸੌ ਬਾਨਵੇਂ ਤੋਂ ਅਸੀਂ ਇਹ ਪ੍ਰੋਡਕਟ ਦੇ ਰਹੇ ਹਾਂ,
ਅੱਛਾ ਜੀ।
ਓਕੇ ਓਕੇ।
ਇਹ ਕੋਈ ਅੱਜ ਕੱਲ੍ਹ ਦਾ ਨਹੀਂ ਹੈਗਾ।
ਹੂੰ ਹੂੰ।
ਤੇ ਇਹ ਇਹ ਆਮ ਲੇਡੀਜ਼ ਨੂੰ ਇਹ ਸਾਡਾ ਬਹੁਤ ਫੇਮਸ ਪ੍ਰੋਡਕਟ ਆ ਗਰਲਜ਼ ਵਾਸਤੇ, ਅਕਸਰ ਇਹ ਲੈਂਦੀਆਂ ਨੇ ਜਿਹੜੀਆਂ ਕੁੜੀਆਂ ਨੂੰ ਥੋੜ੍ਹਾ ਜਿਹਾ ਚੱਲਦੇ ਫਿਰਦੇ ਸਾਹ ਚੜ੍ਹ ਜਾਂਦਾ ਜਾਂ weight ਬਹੁਤ ਜ਼ਿਆਦਾ ਹੋ ਜਾਂਦਾ ਜਾਂ ਬਾਡੀ 'ਚ ਹੋਰ ਕਈ ਤਰ੍ਹਾਂ ਦੀਆਂ ਦਿੱਕਤ ਆਉਂਦੀਆਂ ਨੇ, ਉਹਦੇ ਵਾਸਤੇ ਇਹ ਸਾਡਾ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਹੂੰ ਹੂੰ।